ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ, ਵੱਖ-ਵੱਖ ਪੜਾਵਾਂ ਦੇ ਦਰਸ਼ਨ ਜਿੱਥੇ ਗੁਰਦੁਆਰਾ ਸਾਹਿਬ ਹੋਣਗੇ, ਆਪਾਂ ਦਰਸ਼ਨ ਦੀਦਾਰੇ ਕਰਨ ਜਾਣਾ ਹੈ ਜੀ। ਤੇ ਤੁਹਾਨੂੰ ਵੀ ਮੈਂ ਆਪਣੇ ਵਲੌਗ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗਾ। ਤੇ ਸਵੇਰ ਦੇ ਪੰਜ ਵੱਜ ਕੇ ਦਸ ਮਿੰਟ ਹੋ ਚੁੱਕੇ ਨੇ ਕਿ ਜੋ ਕਿ ਆਪਾਂ ਚਾਲੇ ਪਾ ਦਿੱਤੇ ਨੇ ਦਰਸ਼ਨ ਦੀਦਾਰੇ ਕਰਨ ਵਾਸਤੇ। ਤੇ ਤੁਹਾਨੂੰ ਅਲੱਗ-ਅਲੱਗ ਪੜਾਵਾਂ ਦੇ ਮੇਰੇ ਵਲੌਗ ਦੇ ਵਿੱਚ ਜਿਹੜੇ ਉਹ ਦਰਸ਼ਨ ਕਰਨ ਨੂੰ ਰਸਤੇ ਦੇ ਵਿੱਚ ਦੇਖਣ ਨੂੰ ਮਿਲੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੋਸਤੋ, ਆਪਾਂ ਜਦੋਂ ਹਰਗੋਬਿੰਦ ਸਾਹਿਬ ਜਿਹੜਾ ਰਸਤਾ ਚੱਲ ਕੇ ਆਨੇ ਆ, ਇਹ ਗੁਰਦੁਆਰਾ ਮੰਝ ਸਾਹਿਬ ਆ, ਭਾਈ ਮੰਝ ਸਾਹਿਬ ਦਾ। ਇਹ ਆਪਣੇ ਜਦੋਂ ਦਰਿਆ ਸ਼ੁਰੂ ਹੁੰਦਾ ਉਸ ਤੋਂ ਪਹਿਲਾਂ ਗੁਰਦੁਆਰਾ ਆਉਂਦਾ ਰਸਤੇ 'ਚ। ਤੁਸੀਂ ਦੇਖ ਸਕਦੇ ਹੋ, ਆਪਾਂ ਮਾਝਾ ਜਦੋਂ ਆਪਾਂ ਦਰਿਆ ਪਾਰ ਕਰ ਲਈਏ ਤੇ ਮਾਝਾ ਜਿਹੜਾ ਆਪਾਂ ਛੱਡ ਦਿੰਦੇ ਆ ਤੇ ਆਪਾਂ ਜਿਹੜਾ ਮਾਲਵੇ ਤੇ ਐਂਟਰ ਹੁੰਦੇ ਆ। ਇਹ ਬਿਆਸ ਦਰਿਆ ਆਪਾਂ ਪਾਰ ਕਰ ਚੁੱਕੇ ਆ ਜੀ। ਇਸ ਤੋਂ ਬਾਅਦ ਆਪਾਂ ਸਿੱਧਾ ਟਾਂਡੇ ਦੇ ਵਿੱਚ ਐਂਟਰ ਹੋਵਾਂਗੇ। ਆਪਾਂ ਗੁਰਦੁਆਰਾ ਪੁਲ ਪੁਖਤਾ ਸਾਹਿਬ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਜੀ ਦਰਸ਼ਨ ਕਰਨ ਵਾਸਤੇ। ਤੇ ਬਿਲਕੁਲ ਹੀ ਜੀਟੀ ਰੋਡ ਦੇ ਉੱਪਰ ਆਂਦਾ ਜਦੋਂ ਆਪਾਂ ਹੁਸ਼ਿਆਰਪੁਰ ਵਾਲੀ ਸਾਈਡ ਨੂੰ ਜਾਈਏ ਜੀ। ਇਹ ਸਾਡੀ ਫੈਮਿਲੀ ਜਿਹੜੀ ਗੁਰਦੁਆਰਾ ਸਾਹਿਬ ਚੱਲੀ ਆ ਦਰਸ਼ਨ ਕਰਨ ਵਾਸਤੇ। ਤੇ ਗੁਰਦੁਆਰਾ ਸਾਹਿਬ ਬਾਹਰ ਵਾਲੀ ਸਾਈਡ ਤੋਂ ਤੁਹਾਨੂੰ ਅੱਜ ਦਾ ਹੁਕਮਨਾਮਾ ਸਾਹਿਬ ਗੁਰਦੁਆਰਾ ਸਾਹਿਬ ਦਾ।